ਮੈਂ ਇਹੋ ਕਹਿਣਾ ਚਾਹਾਂਗਾ ਜੀ ਜ਼ਿੰਦਗੀ ਦਾ ਜਿਹੜਾ ਇਹ ਦੁਨੀਆ ਦਾ ਮੇਲਾ ਹੈ ਆਉਣਾ ਜਾਣਾ ਬਣਿਆ ਹੈ ਜਿਹੜਾ ਕੋਈ ਆ ਕੇ ਚੰਗੇ ਕੰਮ ਕਰ ਜਾਂਦਾ ਹੈ ਦੁਨੀਆ ਉਹਨੂੰ ਯਾਦ ਰੱਖਦੀ ਹੈ ਅੱਤਰੇ ਔਰ ਗੱਲ ਮੈਂ ਇੱਕ ਗੱਲ ਮਨ ਮਾਨਨਾ ਕਹਿ ਸਕਦਾ ਹਾਂ ਵੀ ਇੱਕ ਦੇਸ਼ ਭਾਵਨਾ ਦਾ ਜਜ਼ਬਾ ਤੇ ਜਨੂਨ ਜਿਹੜਾ ਇਹ ਸਾਡੇ ਲੋਕਾਂ ਦੇ ਵਿੱਚ ਸਾਡੇ ਬੱਚਿਆਂ ਦੇ ਵਿੱਚ ਇੱਕ ਜਜ਼ਬਾ ਜਿਹੜਾ ਬੜਾ ਕਾਇਮ ਰੱਖਣ ਦੀ ਹਨ ਲੋਡ ਵੀ ਐ ਔਰ ਕਾਇਮ ਰੱਖਦੇ ਵੀ ਨੇ ਸੋ ਅੱਜ ਇਹ ਜਿਹੜਾ ਤਿਰੰਗਾ ਝੰਡਾ ਲਹਿਰਾਇਆ ਜਾ ਰਿਹਾ ਹੈ 2 ਕਿਲੋਮੀਟਰ ਤੋਂ ਜਿਹੜਾ ਅੱਗੇ ਦੱਸਦੇ ਹਾਂ ਵੀ ਬਟਾਲਾ ਪਤਾ ਨਹੀਂ ਲੱਗਦਾ ਹੁਣ ਜਿਹੜਾ ਜੰਮੂ ਤੋਂ ਤੁਹਾਡੇ ਰਿਸ਼ਤੇਦਾਰ ਆਇਆ ਕਰਨਗੇ ਉਹ ਇੰਨਾ ਦੱਸ ਦਿਆ ਕਰੋ ਵੀ ਬਸ ਬਟਾਲਾ ਸ਼ੁਰੂ ਕਿੱਥੋਂ ਹੋਣਾ ਜੀ ਜਿੱਥੇ ਤਿਰੰਗਾ ਝੰਡਾ ਲੱਗਾ। ਬਿਆਸ ਤੋਂ ਜਦੋਂ ਪਹਿਲਾਂ ਸਟਾਰਟਿੰਗ 'ਚ ਜਦੋਂ ਮੋੜ ਮੋੜਦੇ ਹਾਂ ਬਟਾਲੇ ਨੂੰ ਤੇ ਪਹਿਲਾਂ ਜਦੋਂ ਟੋਏ 'ਚ ਗੱਡੀ ਵਜਦੀ ਨਾਲ ਹੀ ਮੋਝਾ ਨਿਕਲਦਾ ਇਹ ਸਾਡਾ ਬਟਾਲਾ ਆ ਗਿਆ। ਪਰ ਹੁਣ ਤੁਸੀਂ ਵੇਖੋਗੇ ਅੰਕਲ ਹੁਣੇ ਵੀ ਆਏ ਨੇ ਸਾਡੇ ਸਾਰੇ ਸੜਕਾਂ ਚੌੜੀਆਂ ਹੋ ਰਹੀਆਂ ਨੇ ਵਧੀਆ ਸੋ ਕਹਿਣ ਦਾ ਭਾਵ ਮੈਂ ਅੱਗੇ ਵੀ ਇੱਕ ਗੱਲ ਕਹਿਣਾ ਸਾਡੇ ਬਟਾਲੇ ਨੂੰ ਪਛੜਿਆ ਕਿਹਾ ਜਾਂਦਾ ਇੱਥੇ ਸਾਡੇ ਅਗਾਹ ਵੱਧੂ ਲੋਕਾਂ 'ਚ ਕਮੀ ਨਹੀਂ ਇਹ ਦਿੱਲੀ ਬੈਠੇ ਨੇ ਦਿੱਲੀੋਂ ਇਹ ਬਟਾਲੇ ਨੂੰ ਪਿਆਰ ਕਰਦੇ ਨੇ ਔਰ ਮੈਨੂੰ ਮਾਣ ਆ ਇਸ ਗੱਲ ਦਾ ਵੀ ਜਿੱਥੇ-ਜਿੱਥੇ ਵੀ ਮੈਂ ਖੜੇ ਕਰਦਾ ਖਲਾਅਦਾ ਜਿੱਥੇ ਵੀ ਡਿਊਟੀ ਲਾਉਣਾ ਮੈਨੂੰ ਨਜ਼ਰ ਆਉਂਦੇ ਨੇ ਇਹ ਮੇਰਾ ਪਰਿਵਾਰ ਪਰਿਵਾਰ ਦਾ ਮਤਲਬ ਕੀ ਹੁੰਦਾ ਵਾ ਵੀ ਉਹ ਇਹੋ ਹੀ ਆ ਪੀ ਜਦੋਂ ਇਹ ਕੰਮ ਕਿੰਨਾ ਵਾਸਤੇ ਕਰ ਰਹੇ ਸਾਡੇ ਬੱਚਿਆਂ ਦੇ ਭਵਿੱਖ ਲਈ ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਇਹ ਜਿਹੜੇ ਕੰਮ ਬੜੇ ਜ਼ਰੂਰੀ ਨੇ ਔਰ ਜੋ ਕਿ ਮੈਂ ਇਹ ਨਹੀਂ ਗੱਲ ਜ਼ਰੂਰ ਮੈਂ ਕਹਿ ਸਕਦਾ ਵੀ ਹਰ ਜਿੰਨੇ ਵੀ ਸਕੂਲ ਪਟਾਲੇ ਦਾ ਦੇਖਿਆ ਇਹ ਮਾਹੌਲ ਤੁਸੀਂ ਇਹਦੇ ਵਿੱਚ ਅੱਜ ਤੱਕ ਇਹ ਤਰੱਕੀ ਦੀ ਲੀਹ ਤੇ ਨਹੀਂ ਗਿਆ ਇਹ ਉਸੇ ਸੜਕਾਂ ਟੁੱਟੀਆਂ ਅਸੀਂ ਤੇ ਉੱਥੇ ਲੁੱਕ ਪੈਂਦੀ ਸੀ ਨਾ ਦੇ ਅੱਧਾ ਫੁੱਟ ਇਧਰੋਂ ਹੁੰਦੀ ਤੇ ਨਾ ਅੱਧਾ ਫੁੱਟ ਉਧਰੋਂ ਦੀ ਤੁਸੀਂ ਪਰੀ ਪੰਜ ਸਾਰੇ ਜਾਣਦੇ ਸੋ ਇਹ ਹੁਣ ਪਹਿਲੀ ਵਾਰੀ ਹੋਇਆ ਤੁਹਾਡੀਆਂ ਸੜਕਾਂ ਚੌੜੀਆਂ ਹੋ ਰਹੀਆਂ ਤੁਹਾਡਾ ਚੌਂਕ ਅੱਜ ਇਹ ਬੜਾ ਇਹ ਇਹ ਨਹੀਂ ਇਹ ਬੜਾ ਛੋਟਾ ਕਨਸੈਪਟ ਤੇ ਹੋ ਗਿਆ ਇਹ ਸਾਨੂੰ ਪਤਾ ਹੈ ਇਹਦੇ ਬਾਅਦ ਤੇ ਸਾਨੂੰ ਕੀ ਕੀ ਕਾ ਲੈਣਾ ਕਾ ਲੈਣੀ ਪਈ ਆ ਅੱਜ ਇਹ ਸਭ ਤੋਂ ਓੱਖਾ ਪੜਾ ਹੀ ਆਪਾਂ ਸ਼ੁਰੂ ਕਰਕੇ ਹੁਣ ਜਿਹੜਾ ਵਾ ਇਤੋਂ ਨਾਲ ਹੀ ਆਪਾਂ ਹੁਣ ਸੁੱਖਾ ਸਿੰਘ ਮਤਾਬ ਸਿੰਘ ਚੌਂਕ 'ਚ ਨੀ ਪੱਥਰ ਰੱਖਣ ਲੱਗੇ ਸੋ ਕਹਿਣ ਦਾ ਭਾਅ ਹੋਰ ਬੜੇ ਕੰਮ ਰਹਿੰਦੇ ਨੇ ਬਟਾਲੇ ਵਾਲੇ ਜਿਹੜੇ ਕਰਨੇ ਨੇ ਆ ਠੀਕ ਹੈ ਜੀ ਇਹ ਮੇਰਾ ਐਮਐਲਏ ਸਾਡਾ ਲੇਕਿਨ ਸਾਡਾ ਛੋਟਾ ਭਰਾ ਵਾ ਬੇਟੇ ਵਾਂਗੂ ਆ ਔਰ ਬਹੁਤ ਹੀ ਇਹਦੇ ਮਨ ਦੇ ਵਿੱਚ ਇੱਕ ਜਿਹੜੀ ਤਮੰਨਾ ਹੈ ਕਿ ਸ਼ਹਿਰ ਨੂੰ ਸੁਧਾਰਨਾ ਹੈ ਇਹਨਾਂ ਦੇ ਜਦੋਂ ਅਸੀਂ ਨਾ ਰੱਖਣ ਦੀ ਗੱਲ ਸੋਚ ਰਹੇ ਸੀ ਇਹਨਾਂ ਦੇ ਦਿਮਾਗ 'ਚ ਆਇਆ ਕਿ ਮੈਂ ਇਹਨਾਂ ਨੂੰ ਸ਼ੀਦਾ ਨੂੰ ਸਮਰਪਿਤ ਕਰਨਾ ਇਹ ਬੜੀ ਦੂਰ ਤੋਂ ਜੀ ਕਈ ਸੈਂਕੜੇ ਮੀਲਾਂ ਤੋਂ ਅਸੀਂ ਇਹ ਮੂਰਤੀ ਬਣਵਾਈ ਹੈ ਔਰ ਭਗਤ ਸਿੰਘ ਜੀ ਰਾਜਗੁਰੂ ਜੀ ਸੁਖਦੇਵ ਜੀ ਦੀ ਉਹਨਾਂ ਨੂੰ ਅਸੀਂ ਇੱਕ ਸ਼ਰਧਾਂਜਲੀ ਦੇਣ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਔਰ ਅਸੀਂ ਮਿਲ ਕੇ ਜੋ ਚੌਕ ਕੰਮ ਕਰ ਰਹੇ ਹਾਂ ਔਰ ਮੈਨੂੰ ਖੁਸ਼ੀ ਹੈ ਕਿ ਵੀ ਇਹ ਛੋਟਾ ਵੀਰ ਜਣਾ ਇਹਦੇ ਮਨ ਦੇ ਵਿੱਚ ਬੜੀ ਤਮੰਨਾ ਵਲਵਲੇ ਹੈ ਕਿ ਵੀ ਮੈਂ ਕੁਝ ਨਾ ਕੁਝ ਕਰ ਸਕਾਂ ਔਰ ਅਸੀਂ ਕਰ ਰਹੇ ਹਾਂ ਕੋਸ਼ਿਸ਼ ਕਰ ਰਹੇ ਹਾਂ ਔਰ ਕੋਸ਼ਿਸ਼ ਕਰਾਂਗੇ ਹੋਰ ਵੀ ਜੋ ਹੋ ਸਕਦਾ ਬਟਾਲੇ ਵਿੱਚ ਹੋਰ بڑے ਪ੍ਰੋਜੈਕਟ ਲੱਗੇ ਨੇ ये बने उन पार्क सौंदरीकरण होएगा आजादी का प्रतीक तिरंगा जिन आजादी के परिवारों ने शहीद आजम भगत सिंह राजगुरु सुखदेव ने अपना बलिदान देकर इस देश की एक एकता अखंडता को कायम रखा आज बटाला के प्रवेश द्वार में एक तिरंगा भव्य तिरंगा एक पार्क शहीदों को समर्पित जो करके मेरे भाई ने आज एक माइल स्थापित किया मैं अपनी शहीद सैनिक परिवार सुरक्षा परिषद की तरफ से इनका आभार व्यक्त करता हूँ और उस आजादी की गरिमा को बरकरार रखने वाले उन शहीद परिवारों को भी मेरे भाई ने यहाँ पे बुलाया है उनका भी सम्मान होगा जो आज इस आज़ादी को आज़ादी तो शहीद आजम राजगुरु सुखदेव ने दिला दी लेकिन उस आज़ादी की गरिमा को कायम रखने के लिए हमारे आज भी गांववास सैनिक अपना बलिदान दे रहे हैं उनके परिवार भी यहाँ पहुंचे हैं सो सही महीने में आज का ये कार्यक्रम सफल हो गया मैं इस पुण्य काम के लिए इस भव्य काम के लिए इस देशभक्ति से औतप्रोत काम के लिए अपने भाई अमर शेर सिंह शहरी कल से अभ्यार व्यक्त करता हूं और समूह बटाला निवासियों से ये निवेदन करता हूं कि बेशक मेरी संस्था एक गैर राजनीतिक है लेकिन बटाला वासियों ਆਪਕੋ ਇੱਕ ਅਮਨ ਸ਼ਰ ਸ਼ਹਿਰੀ ਦੇ ਰੂਪ ਮੇ ਇੱਕ ਵਿਧਾਇਕ ਰੂਪ ਮੇ ਇੱਕ ਅਨਮੋਲ ਹੀਰਾ ਮਿਲਾ ਹੈ ਉਸ ਹੀਰੇ ਕੋ ਆਪਣੇ ਗਲੋ ਮੇ ਪੇਰੋ ਕੇ ਰਖਿਏ ਉਸ ਕੀ ਗਰਮਾ ਕੋ ਕਾਇਮ ਰਖਿਏ ਧੰਨਵਾਦ ਜੈ ਹਿੰਦ ਜੈ ਭਾਰਤ